ਅੱਜ ਸੈਸ਼ਨ ਹੈ ਜੀ ਲਾਸਟ ਡੇ ਹੈ ਕਿਵੇਂ ਦੇਖਦੇ ਹੋ ਮਤੇ ਪਾਸ ਹੋਣੇ ਹੈ ਕੀ ਤਿਆਰੀ ਹੈ ਆ ਦੇਖੋ ਹੜ੍ਹਾਂ ਦੇ ਕਾਰਨ ਪੰਜਾਬ ਦੇ ਵਿੱਚ ਜਿੰਨਾ ਨੁਕਸਾਨ ਹੋਇਆ ਉਹਦੇ ਕਰਕੇ ਉਤੇ ਤੇ ਬਹਿਸ ਕਰਨ ਵਾਸਤੇ ਡਿਸਕਸ਼ਨ ਕਰਨ ਵਾਸਤੇ ਕਿ ਅਸੀਂ ਇਹੋ ਜੀਆਂ ਕਟਨਾਵਾਂ ਨੂੰ ਅੱਗੇ ਕਾਰਗਰ ਤੰਗ ਦੇ ਨਾਲ ਰੋਕ ਸਕੀਏ ਇਹਦੇ ਨਾਲ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਸਪੈਸ਼ਲ ਸੈਸ਼ਨ ਜਿਹੜਾ ਆ ਉਹ 26 ਸਤੰਬਰ ਨੂੰ ਬੁਲਾਇਆ ਸੀਗਾ ਸਾਡੇ ਮਾਨਯੋਗ ਇਰੀਗੇਸ਼ਨ ਮਨਿਸਟਰ ਸ਼੍ਰੀ ਬਰਨਦਰ ਕੋਇਲ ਜੀ ਨੇ ਇੱਕ ਸਰਕਾਰੀ ਮਤਾ ਵੀ ਪੇਸ਼ ਕੀਤਾ ਸੀਗਾ ਜਿਹਦੇ ਤੇ ਬਹਿਸ ਚੱਲ ਰਹੀ ਆ 26 ਤਰੀਕ ਨੂੰ ਵੀ ਉਹਤੇ ਤੇ ਬਹਿਸ ਚੱਲੀ ਆ ਅੱਜ ਵੀ ਬਹਿਸ ਹੋਏਗੀ ਸਾਡੇ ਵੱਖ-ਵੱਖ ਲੈਜਿਸਲੇਟਰਸ ਜਿਹੜੇ ਨੇ ਉਹ ਉਹਦੇ ਵਿੱਚ ਉਹਨਾਂ ਨੇ ਭਾਗ ਲਿਆ opposition دے جڑے ممبر ਸੀਗੇ انہاں نے بھی اپنی گل رکھی સત્તાਧਾਰੀ تے نے بھی اپنی گل رکھی سو ਸਾਡਾ ਇਹ ઉਦੇਸ਼ ਇਸ ਸੈਸ਼ਨ ਤਾਇੇ سیਗਾ کہ ਅਸੀਂ ਕੁਝ ਇਹੋ ਜਿਹਾ ਕਾਰਗਰ ਕੋਈ ਉਚਿਤ ਜਿਹੜੇ ਆ ਪ੍ਰਬੰਧ ਕਰੀਏ ਕਿ ਪੰਜਾਬ ਨੂੰ ਜਿਹੜਾ ਆ ਆਉਣ ਵਾਲੇ ਸਮੇਂ ਦੇ ਵਿੱਚ ਹੜ੍ਹਾਂ ਦੀ ਮਾਰ ਤੋਂ ਜਿਹੜਾ ਬਚਾਇਆ ਜਾ ਸਕੇ ਔਰ ਕੇਂਦਰ ਸਰਕਾਰ ਨੇ ਜਿਹੜੇ ਸਾਨੂੰ 1600 ਕਰੋੜ ਰੁਪਇਆ ਸਾਡੇ ਪ੍ਰਧਾਨ ਮੰਤਰੀ ਸਾਹਿਬ ਅਨਾਉਂਸ ਕਰਕੇ ਗਏ ਸੀ ਕਿ ਉਹਦਾ ਕੋਈ ਵੀ ਪੈਸਾ ਅਜੇ ਤੱਕ ਨਹੀਂ ਆਇਆ ਜਦਕਿ ਪੰਜਾਬ ਦੇ ਵਿੱਚ ਨੁਕਸਾਨ ਜਿਹੜਾ ਸੀਗਾ ਉਹ ਹੜਾਂ ਕਾਰਨ ਬਹੁਤ ਜ਼ਿਆਦਾ ਤੁਸੀਂ ਸਾਰੇ ਜਾਣਦੇ ਹੋ ਤੁਸੀਂ ਵੀ ਫੀਲਡ ਦੇ ਵਿੱਚ ਹੀ ਰਹੇ ਹੋ ਕਿ ਅਨਪ੍ਰੈਸੀਡੈਂਟਡ ਨੇ ਇਹ ਜਿਹੜੇ ਹੜ ਨੇ ਪਾਣੀ ਬਹੁਤ ਜ਼ਿਆਦਾ ਮਾਤਰਾ ਵਿੱਚ ਦੇ ਵਿੱਚ ਜੇ ਆਪਾਂ 1988 ਦੇ ਹੜ ਨੂੰ ਦੇਖ ਲਈਏ ਤੇ ਉਦੋਂ ਲਗਭਗ 11000 11 ਲੱਖ ਕਿਉਂ ਸੇਕ ਪਾਣੀ ਸੀਗਾ 14 ਲੱਖ ਤੋਂ ਵੱਧ ਪਾਣੀ ਜਿਹੜਾ ਸੀਗਾ ਅਨਐਕਸਪੈਕਟਿਡ ਆ ਗਿਆ ਫਿਰ ਵੀ ਸਾਡੇ ਇਰੀਗੇਸ਼ਨ ਵਿਭਾਗ ਨੇ ਔਰ ਸਰਕਾਰ ਨੇ ਪੁਖਤਾ ਪ੍ਰਬੰਧ ਜੜੇ ਸੀਗੇ ਉਹ ਪੀਤੇ ਸੀਗੇ ਪਰ بارش ਇੰਨੀ ਜਿਆਦਾ ਸੀਗੀ ਪਾਣੀ ਇੰਨਾ ਜਿਆਦਾ ਸੀਗਾ ਕਿ ਉਹ ਪੂਰੀ ਤਰ੍ਹਾਂ ਜਿਹੜਾ ਕੰਟਰੋਲ ਨਹੀਂ ਹੋ ਸਕਿਆ ਸਿਟੀ ਡਿਪਾਰਟਮੈਂਟ ਨੇ ਵੀ ਅਸੈਸਮੈਂਟ ਕੀਤੀ ਹੈ ਕਿ ਕਿੰਨਾ ਨੁਕਸਾਨ ਹੋਇਆ ਸੜਕਾਂ ਦਾ ਕਿੰਨਾ ਕਿਹੜੀ ਇਮਾਰਤਾਂ ਦਾ ਕਿੰਨਾ ਨੁਕਸਾਨ ਦੇਖੋ ਸਾਡੇ ਬਹੁਤ ਜ਼ਿਆਦਾ ਸਕੂਲ ਬਹੁਤ ਜ਼ਿਆਦਾ ਸਕੂਲਾਂ ਦਾ ਨੁਕਸਾਨ ਹੋਇਆ ਕੋਈ 8500 ਕਿਲੋਮੀਟਰ ਸੜਕਾਂ ਦਾ ਨੁਕਸਾਨ ਹੋ ਗਿਆ 2500 ਪੁਲਾਂ ਦਾ ਨੁਕਸਾਨ ਹੋ ਗਿਆ ਅਸੈਸਮੈਂਟ ਜਿਹੜੀ ਆ ਉਹ ਕੀਤੀ ਆ ਕੁੱਲ ਨੁਕਸਾਨ ਜਿਹੜਾ ਹੈ 14000 ਕਰੋੜ ਰੁਪਏ ਤੋਂ ਵੀ ਵੱਧ ਦਾ ਨੁਕਸਾਨ ਆ ਸੋ ਅਸੀਂ ਬੇਨਤੀ ਵੀ ਕੀਤੀ ਸੀਗੀ ਜਾਦ ਪ੍ਰਧਾਨ ਮੰਤਰੀ ਸਾਹਿਬ ਐਸੀ ਗਏ ਕਿ ਸਾਨੂੰ 20000 ਕਰੋੜ ਰੁਪਏ ਦਾ ਜਿਹੜਾ ਸਪੈਸ਼ਲ ਪੈਕੇਜ ਆ ਉਹ ਦਿੱਤਾ ਜਾਵੇ ਪਰ ਉਹਦੇ ਬਾਰੇ ਅਜੇ ਤੱਕ ਵੀ ਕੋਈ ਜਿਹੜੀ ਆ ਕਾਰਵਾਈ ਵਿਧਾਨ ਸਭਾ ਲੋਕਾ ਦੀਆਂ ਵਿਧਾਨ ਸਭਾ ਲਈ ਜਾ ਰਹੀ ਹੈ 37 ਸੈਕਟਰ ਦੇ ਵਿੱਚ ਬੀਜੇਪੀ ਵੱਲੋਂ ਉਹ ਕਹਿੰਦੇ ਨੇ ਹਿਸਾਬਤ ਆਦੋ ਕੈਕ ਦੀ ਰਿਪੋਰਟ ਦੇ ਵਿੱਚ 9000 ਕਰੋੜ ਰੁਪਏ ਦਾ ਜ਼ਿਕਰ ਕੀਤਾ ਗਿਆ ਕਿੱਥੇ ਹੈਗਾ ਅਨਾਉਂਸ ਦੇਖੋ ਜਿਹੜੇ 37 ਸੈਕਟਰ ਦੇ ਵਿੱਚ ਤੁਸੀਂ ਕਹਿ ਰਹੇ ਹੋ ਬੀਜੇਪੀ ਨੇ ਵਿਧਾਨ ਸਭਾ ਲਗਾਈ ਆ ਉਹਨਾਂ ਦੇ ਮੈਂਬਰ ਹੈਗੇ ਨੇ ਉਹ ਇੱਥੇ ਆ ਕੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਚੁਣੇ ਹੋਏ ਨੇ ਉਹ ਵੀ ਚੁਣੇ ਹੋਏ ਨੁਮਾਇੰਦੇ ਨੇ ਉਹਨਾਂ ਨੂੰ ਇੱਥੇ ਆ ਕੇ ਆਪਣੀ ਗੱਲ ਰੱਖਣੀ ਚਾਹੀਦੀ ਆ ਵੀ ਕਹਿੰਦੇ ਜੀ ਪੂਰਾ ਟਾਈਮ ਨਹੀਂ ਦਿੰਦੇ ਕਿਉਂ ਨਹੀਂ ਟਾਈਮ ਦਿੰਦੇ ਜੀ ਜਿੰਨਾ ਟਾਈਮ ਜਿਹੜੀ ਪਾਰਟੀ ਦੇ ਜਿੰਨੇ ਮੈਂਬਰ ਨੇ ਉਹਨਾਂ ਨੂੰ ਬਕਾਇਦਾ ਉਹਨਾਂ ਟਾਈਮ ਜਿਹੜਾ ਆ ਉਹ ਦਿੱਤਾ ਜਾਂਦਾ ਸੋ ਇਹ ਪੰਜਾਬ ਦੀ ਵਿਧਾਨ ਸਭਾ ਦਾ ਜਿਹੜਾ ਸਪੈਸ਼ਲ ਸੈਸ਼ਨ ਹੋ ਰਿਹਾ ਆ ਉਹਦੇ ਤੋਂ ਭੱਜ ਰਹੇ ਨੇ ਭੱਜ ਕੇ ਆਪਣੀ ਗੱਲ ਜਿਹੜਾ ਉਚਿਤ ਮੰਚ 'ਆ ਇਸ ਵੇਲੇ ਮੰਚ ਪੰਜਾਬ ਦੀ ਵਿਧਾਨ ਸਭਾ ਅਸੀਂ ਸਪੈਸ਼ਲ ਸੈਸ਼ਨ ਬੁਲਾਇਆ ਹੋਇਆ ਹੈ ਕਿ ਜਿਸ ਵੀ ਪਾਰਟੀ ਦੇ ਨੁਮਾਇੰਦੇ ਆਪਣੀ ਗੱਲ ਰੱਖਣਾ ਚਾਹੁੰਦੇ ਨੇ ਕੋਈ ਸਵਾਲ ਕਰਨਾ ਚਾਹੁੰਦੇ ਨੇ ਕੋਈ ਕਿਸੇ ਤਰ੍ਹਾਂ ਦੀ ਕੋਈ ਡਿਸਕਸ਼ਨ ਕਰਨਾ ਚਾਹੁੰਦੇ ਨੇ ਕੋਈ ਜਵਾਬ ਲੈਣਾ ਚਾਹੁੰਦੇ ਨੇ ਕੋਈ ਇਹੋ ਜੀ ਗੱਲ ਕਰਨਾ ਚਾਹੁੰਦੇ ਨੇ ਤੇ ਉਹ ਆ ਆ ਸਕਦੇ ਨੇ ਇੱਥੇ ਪ੍ਰਧਾਨ ਜੋ ਕਹਿੰਦੇ ਵੀ ਪੁਰਨਵਾਸ ਵਾਸਤੇ ਸੀਗਾ ਕੋਈ ਗੱਲ ਨਹੀਂ ਹੋਈ ਪੁਰਨਵਾਸ ਦੀ ਕੋਈ ਵੀ ਐਸੀ ਗੱਲਬਾਤ ਨਹੀਂ ਕੀਤੀ ਕਿ ਜਿਹਦਾ ਫਾਇਦਾ ਮੁੱਖ ਮੰਤਰੀ ਦੇ ਭਾਸ਼ਣ ਦੇ ਵਿੱਚ ਵੀ ਕਹਿੰਦੇ ਜ਼ਿਕਰ ਨਹੀਂ ਕਰਿਆ ਹੈਗਾ ਦੇਖੋ ਦੇਖੋ ਆ ਪੂਰਾ ਜ਼ਿਕਰ ਜਿਹੜਾ ਆ ਉਸ ਸੈਸ਼ਨ ਹੀ ਜਿਹੜਾ ਆ ਉਹ ਹੜਾ ਤੇ ਆ ਹਰ ਤਰ੍ਹਾਂ ਦੀ ਗੱਲ ਹੋਈ ਕਿੰਨਾ ਨੁਕਸਾਨ ਹੋਇਆ ਕਿਸ ਤਰ੍ਹਾਂ ਲੋਕਾਂ ਦੇ ਘਰ ਢਾਏ ਕਿਸ ਤਰ੍ਹਾਂ ਲੋਕਾਂ ਦੇ ਮਾਲ ਡੰਕਰ ਜਿਹੜੇ ਆ ਰੁੜ ਗਏ ਕਿਸ ਤਰ੍ਹਾਂ ਸਾਡੀ 5 ਲੱਖ ਏਕੜ ਦੀ ਫਸਲ ਜਿਹੜੀ ਸੀਗੀ ਤਬਾਹ ਹੋ ਗਈ ਸਾਰੀ ਡਿਸਕਸ਼ਨ ਜਿਹੜੀ ਸੀਗੀ ਉਹ ਪੰਜਾਬ ਵਿਧਾਨ ਸਭਾ ਦੇ ਵਿੱਚ ਹੜ੍ਹਾਂ ਤੇ ਆਧਾਰਤ ਸੀਗੀ ਔਰ ਹੜ੍ਹਾਂ ਤੇ ਆਧਾਰਿਤ ਜਿਹੜਾ ਅ ਮਤਾ ਵੀ ਜਿਹੜਾ ਸਰਕਾਰੀ ਮਤਾ ਪੇਸ਼ ਕੀਤਾ ਗਿਆ ਉਹ ਵੀ ਹੜਾਂ ਕਰਕੇ ਹੀ ਜਿਹੜਾ ਪੇਸ਼ ਕੀਤਾ ਗਿਆ ਸੋ ਇਹ ਬਿਲਕੁਲ ਬੇਪੁਨਿਆਦ ਇਲਜ਼ਾਮ ਨੇ ਕਿ ਹੜਾਂ ਬਾਰੇ ਕੋਈ ਗੱਲ ਨਹੀਂ ਹੋ ਰਹੀ ਜਦ ਸੈਸ਼ਨ ਹੀ ਸਪੈਸ਼ਲ ਸੈਸ਼ਨ ਦਾ ਨਾਮ ਹੀ ਹੜਾਂ ਕਰਕੇ ਪੁਨਰ ਜਿਹੜਾ ਪੁਨਰਵਾਸ ਆ ਉਹਨਾਂ ਕਰਕੇ ਰੱਖਿਆ ਗਿਆ ਤੇ ਸਾਰੀ ਗੱਲ ਇੱਥੇ ਹੋ ਰਹੀ ਆ ਔਰ ਮੈਂ ਬੀਜੇਪੀ ਦੇ ਮੈਂਬਰਾਂ ਨੂੰ ਇਹ ਅਪੀਲ ਕਰਦਾ ਹਾਂ ਕਿ ਅੱਜ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਣ ਜਾ ਰਿਹਾ ਹੈ 11 ਵਜੇ ਆਉਣ ਇੱਥੇ ਆ ਕੇ ਆਪਦੀ ਗੱਲ ਰੱਖਣ ਔਰ ਇੱਥੋਂ ਭੱਜਣ ਨਾ ਇਹ ਇਹ ਇੱਥੋਂ ਭੱਜ ਰਹੇ ਨੇ ਤਾਂ ਕਰਕੇ ਜਿਹੜੇ ਆਪਦੇ ਬਾਹਰ ਕੋਈ ਪ੍ਰੋਗਰਾਮ ਕਰ ਰਹੇ ਨੇ ਇਸ ਵਿੱਚ ਆਪਣਾ ਲੋਕਾਂ ਦੀ ਵਿਧਾਨ ਸਭਾ ਉਹਨਾਂ ਨੇ ਰੱਖੀ ਦੇਖੋ ਤੁਸੀਂ ਇੰਨੇ ਜਾਣੇ ਖੜੇ ਹੋ ਤੁਸੀਂ ਮੈਨੂੰ ਦੱਸੋ ਜਦ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਹੈ ਤੁਸੀਂ ਪੰਜਾਬ ਵਿਧਾਨ ਸਭਾ ਦੇ ਮੈਂਬਰ ਹੋ ਤੁਹਾਨੂੰ ਰੋਕਿਆ ਥੋੜੀ ਘਾਇ ਕਿਸੇ ਨੇ ਕਿ ਤੁਸੀਂ ਪੰਜਾਬ ਵਿਧਾਨ ਸਭਾ ਦੇ ਵਿੱਚ ਆ ਕੇ ਆਪਣੀ ਗੱਲ ਨਹੀਂ ਰੱਖ ਸਕਦੇ ਇਹ ਇੱਕ ਉਹਨਾਂ ਨੇ ਤਰੀਕਾ ਲੱਭ ਲਿਆ ਕਿ ਇੱਥੇ ਦਾ ਜਵਾਬ ਦੇਣ ਦੀ ਕੋਈ ਗੱਲ ਹੈ ਨਹੀਂ ਇੱਥੇ ਤਾਂ ਉਹਨਾਂ ਨੂੰ ਪਤਾ ਹੈ ਕਿ ਅਸੀਂ ਸਾਡੀ ਜਿਹੜੀ ਕੇਂਦਰ ਦੀ ਬੀਜੇਪੀ ਸਰਕਾਰ ਆ ਉਹਨਾਂ ਨੇ ਪੰਜਾਬ ਵਾਸਤੇ ਕੁਝ ਵੀ ਨਹੀਂ ਕੀਤਾ ਅੱਜ ਉਥੇ ਇੱਥੇ ਲੋਕਾਂ ਨੇ ਪੰਜਾਬ ਦੇ 3.5 ਕਰੋੜ ਲੋਕਾਂ ਨੇ ਪੇਸ਼ ਵਿਦੇਸ਼ ਦੇ ਵਿੱਚ ਵਸੇ ਪੰਜਾਬੀਆਂ ਨੇ ਅੱਜ ਉਹਨਾਂ ਨੂੰ ਸੁਣਨਾ ਸੀਗਾ ਉਹਨਾਂ ਕੋਲ ਕਹਿਣ ਵਾਸਤੇ ਕੁਝ ਨਹੀਂ ਉਹਨਾਂ ਕੋਲ ਜਵਾਬ ਦੇਣ ਵਾਸਤੇ ਕੁਝ ਨਹੀਂ ਇਸ ਕਰਕੇ ਇਸ ਸੈਸ਼ਨ ਤੋਂ ਭੱਜਦੇ ਹੋਏ ਉਹਨਾਂ ਨੇ ਬਾਹਰ ਆਪਣਾ ਪ੍ਰੋਗਰਾਮ ਅੰਦਰ ਪ੍ਰਦਰਸ਼ਨ ਕੀਤਾ ਅੰਦਰ ਪ੍ਰਦਰਸ਼ਨ ਕਰਨ ਦੀ ਕੀ ਲੋੜ ਹੈ ਲੋਕ ਸਭਾ ਹੈਗੀ ਆ ਰਾਜ ਸਭਾ ਹੈਗੀ ਆ ਉਹ ਇਥੋਂ ਦੇ ਬਿਹਤਰ ਹੈਗੇ ਨਹੀਂ ਉੱਥੇ ਬਾਤ ਚੱਕੀ ਜਾ ਸਕਦੀ ਹੈ ਕਾਂਗਰਸ ਕੰਦੀ ਤੁਸੀਂ ਪ੍ਰਧਾਨ ਮੰਤਰੀ ਦੇ ਘਰ ਕੇ ਲੋ ਅਸੀਂ ਤੁਹਾਡੇ ਨਾਲ ਜਾਵਾਂਗੇ ਆਪਣੀ ਸਪੀਕਰ ਦੇ ਸਾਹਮਣੇ ਤਖਤੀਆਂ ਦੁਕਾਣ ਦੇ ਕਿ ਰਾਜਨੀਤਿਕ ਮੈਦਾਨ ਦੇ ਦੇਖੋ ਜੀ ਜਦ ਕੇਂਦਰ ਦੀ ਸਰਕਾਰ ਜਦੋਂ ਪ੍ਰਧਾਨ ਮੰਤਰੀ ਸਾਹਿਬ ਆ ਕੇ ਕੋਈ ਚੀਜ਼ ਅਨਾਉਂਸ ਕਰਕੇ ਜਾਂ ਸਾਡਾ ਪੰਜਾਬ ਡੁੱਬ ਗਿਆ ਰੋੜ ਗਿਆ ਇੰਨਾ ਨੁਕਸਾਨ ਹੋ ਗਿਆ ਤੁਸੀਂ ਉੱਥੇ ਵੀ ਆ ਕੇ ਜੁਮਲੇਬਾਜ਼ੀ ਕਰੀ ਜਾਂਦੇ ਹੋ ਤੁਸੀਂ ਉੱਥੇ ਵੀ ਆ ਕੇ ਇੰਨਾ ਕੁਝ 1600 ਕਰੋੜ ਰੁਪਏ ਦੀ ਮਹਿਜ਼ ਇੱਕ ਤੁਸ਼ ਜੀ ਰਕਮ ਅਨਾਉਂਸ ਕਰਕੇ ਤੇ ਉਹਦੇ ਵਿੱਚ ਉਹ ਸਿੰਗਲ ਪੈਣੀ ਵੀ ਜਿਹੜਾ ਭੇਜ ਨਹੀਂ ਰਿਹਾ ਸੋ ਇਸ ਕਰਕੇ ਜਿਹੜਾ ਵਿਧਾਨ ਸਭਾਏ ਵੀ ਇੱਕ ਮੰਚਾ ਇਹ ਵੀ ਇੱਕ ਸੰਵਿਧਾਨਕ ਹਉਤਾ ਹੈ ਸਪੀਕਰ ਸਾਹਿਬ ਦਾ ਅਸੀਂ ਆਪਣੀ ਗੱਲ ਪਹੁੰਚਾਉਣੀ ਚਾਹੁੰਦੇ ਸੀਗੇ ਕੇਂਦਰ ਸਰਕਾਰ ਤਾਕਿ ਕਿ ਅਸੀਂ ਜਿਹੜਾ ਤੁਸੀਂ ਪੰਜਾਬ ਦੇ ਨਾਲ ਜੁਮਲੇਵਾਦੀਆਂ ਕਰ ਰਹੇ ਹੋ ਇਹਦੇ ਵਿਰੋਧ ਦੇ ਵਿੱਚ